ਮੈਂ ਐਸ.ਕੇ. ਸੁਨੇਤ, ਫਾਊਂਡਰ ITA, India's Transformation Association, ਇਸ ਦੇ ਹੈੱਡ ਆਫਿਸ ਅੱਡਾ ਢਿਲਵਾਂ, ਤੱਲਣ ਰੋਡ, ਜਲੰਧਰ ਤੋਂ ਬੋਲ ਰਿਹਾ। ਅੱਜ ਦਾ ਜਿਹੜਾ ਇਹ ਵੀਡੀਓ ਅਸੀਂ ਬਣਾਉਣ ਜਾ ਰਹੇ ਹਾਂ, ਇਹ ਇੱਕ ਐਸਾ ਵਿਸ਼ਾ ਆ ਜਿਹੜਾ ਕਿ ਜਿਹੜੇ ਬੱਚੇ ਆ, ਸਟੂਡੈਂਟਸ ਆ, ਯੂਥ ਆ, ਉਹਨਾਂ ਦੇ ਲਈ ਬਹੁਤ ਮਤਲਬ ਕਿ ਇਹਦੀ ਅਹਿਮੀਅਤ ਤੇ ਇੰਪੋਰਟੈਂਸ ਰੱਖਦਾ ਆ। ਉਹ ਕੀ ਹੈ? ਉਹ ਹੈ ਮੈਂਟਰਸ਼ਿਪ। ਜਿਹੜੀ ਗਾਈਡੈਂਸ ਆ, ਕਾਉਂਸਲਿੰਗ ਆ, ਮੈਂਟਰਸ਼ਿਪ ਆ, ਉਹਦੀ ਜਿਹੜੀ ਜ਼ਰੂਰਤ ਆ ਬੱਚਿਆਂ ਨੂੰ, ਖਾਸ ਕਰ ਜਿਹੜੇ ਸਟੂਡੈਂਟਸ ਆ, ਜਿਹੜੇ 8th classes ਤੋਂ ਜ਼ਿਆਦਾ, ਮਤਲਬ ਹੁਣ ਜਿਨ੍ਹਾਂ ਨੇ ਅੱਗੇ ਚੱਲ ਕੇ ਜਲਦੀ 12ਵੀਂ ਤੋਂ ਬਾਅਦ ਕਾਲਜ 'ਚ ਜਾਣਾ, ਇਹ ਜਿਹੜਾ 8ਵੀਂ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਦਾ ਜਿਹੜਾ ਪੀਰੀਅਡ ਆ, ਇਹਦੇ ਵਿੱਚ ਸਟੂਡੈਂਟਸ ਨੂੰ, ਬੱਚਿਆਂ ਨੂੰ ਮੈਂਟਰਸ਼ਿਪ ਦੀ ਜਿਹੜੀ ਆ ਉਹ ਬਹੁਤ ਜ਼ਿਆਦਾ ਲੋੜ ਪੈਂਦੀ ਆ। ਆਮ ਤੌਰ ਤੇ ਅਸੀਂ ਇਹ ਵੇਖਿਆ, ਮੈਂ ਵੀ ਹੁਣ ਪਿਛਲੇ ਜਦੋਂ ਤੋਂ ਵਾਪਸ ਆਇਆ ਕੈਨੇਡਾ ਤੋਂ 4 ਸਾਲ ਤੋਂ, ਮੈਂ ਬਹੁਤ ਸਾਰੇ ਬੱਚਿਆਂ ਨੂੰ ਵੀ ਮਿਲਦਾ ਰਹਿੰਦਾ, ਸਟੂਡੈਂਟਸ ਨੂੰ, ਉਹਨਾਂ ਦੇ ਪੇਰੈਂਟਸ ਨੂੰ। ਔਰ ਬਹੁਤ ਸਾਰੇ ਪੇਰੈਂਟਸ ਜਿਹੜੇ ਆ, ਹਾਲੇ ਵੀ ਕਈ ਇਦਾਂ ਦੇ ਸਾਡੇ ਪਰਿਵਾਰ ਆ ਜਿਹੜੇ ਪੇਰੈਂਟਸ ਜ਼ਿਆਦਾ ਨਹੀਂ ਇੰਨੇ ਐਜੂਕੇਟਡ ਹੈਗੇ, ਇਸ ਕਰਕੇ ਉਹਨਾਂ ਨੂੰ ਨਹੀਂ ਇਸ ਚੀਜ਼ ਦਾ ਸਹੀ ਅੰਦਾਜ਼ਾ ਹੁੰਦਾ ਕਿ ਆਪਾਂ ਬੱਚਿਆਂ ਨੂੰ ਕੀ ਅੱਗੇ ਪੜ੍ਹਾਉਣਾ, ਇਹਨਾਂ ਨੂੰ ਕੀ ਬਣਾਉਣਾ, ਕਿਸ ਤਰ੍ਹਾਂ ਗਾਈਡ ਕਰਨਾ। ਬੱਚੇ ਕਿਉਂਕਿ ਛੋਟੇ ਹੁੰਦੇ ਆ, ਬਹੁਤ ਸਾਰੇ ਜਿਹੜੇ ਬੱਚੇ ਇੰਟੈਲੀਜੈਂਟ ਵੀ ਆ, ਜਿੱਦਾਂ ਅਸੀਂ ਬਹੁਤ ਸਾਰੇ ਟੌਪਰਾਂ ਨੂੰ ਅਵਾਰਡ ਵੀ ਦਿੱਤੇ ਸੀ, ਉਹ ਬਹੁਤ ਪੜ੍ਹਨ 'ਚ ਕਾਬਿਲ ਆ, ਹੁਸ਼ਿਆਰ ਆ, ਪਰ ਕਿਉਂਕਿ ਉਹਨਾਂ ਦੀ ਉਮਰ ਹਲੇ ਉਹ ਮਤਲਬ ਬਚਪਨੇ ਵਿੱਚ ਆ ਔਰ ਉਹਨਾਂ ਦੇ ਪੇਰੈਂਟਸ ਵੀ ਜ਼ਿਆਦਾ ਇਸ ਬਾਰੇ ਜਾਣਕਾਰੀ ਨਹੀਂ ਰੱਖਦੇ, ਇਸ ਕਰਕੇ ਉਹਨਾਂ ਨੂੰ ਗਾਈਡੈਂਸ ਦੀ, ਮਤਲਬ ਉਹ ਕਨਫਿਊਜ਼ ਹੁੰਦੇ ਆ। ਜੇ ਉਹਨਾਂ ਨੂੰ ਪੁੱਛੋ ਤੁਸੀਂ ਕੀ ਬਣਨਾ, ਉਹਨਾਂ ਨੂੰ ਨਹੀਂ ਪਤਾ ਹੁੰਦਾ। ਜੇ ਬਣਨਾ ਆ ਤੇ ਕਿੱਦਾਂ ਬਣਨਾ ਆ, ਕਿਸ ਤਰ੍ਹਾਂ ਬਣਨਾ ਆ, ਇਹ ਇਦਾਂ ਦੀਆਂ ਬਹੁਤ ਸਾਰੀਆਂ ਉਹਨਾਂ ਨੂੰ ਮਤਲਬ ਸਮੱਸਿਆਵਾਂ ਆਉਂਦੀਆਂ ਆ। ਇਸ ਕਰਕੇ ਜਿਹੜੀ ਮੈਂਟਰਸ਼ਿਪ ਆ ਇਹਦੀ, ਜਿਹੜੀਆਂ ਡਿਵੈਲਪਡ ਕੰਟਰੀਆਂ ਆ, ਅਮਰੀਕਾ, ਕੈਨੇਡਾ ਵਰਗੀਆਂ ਕੰਟਰੀਆਂ ਆ, ਉਹਨਾਂ ਦੇ ਵਿੱਚ ਮੈਂਟਰਸ਼ਿਪ ਦੇ ਉੱਪਰ ਬਹੁਤ ਕੰਮ ਕੀਤਾ ਜਾਂਦਾ ਹੈ। ਜਿਹੜੇ ਬੱਚੇ ਇੰਟੈਲੀਜੈਂਟ ਆ, ਪੜ੍ਹਨ 'ਚ ਹੁਸ਼ਿਆਰ ਆ, ਲਾਈਫ 'ਚ ਕੁਝ ਬਣਨਾ ਚਾਹੁੰਦੇ ਆ, ਉਹ ਅਸੀਂ ਦੇਖਿਆ ਕਿ ਉਹ ਆਪਣੇ ਪੇਰੈਂਟਸ ਦੇ ਨਾਲ ਨਾਲ ਜਿਸ ਫੀਲਡ 'ਚ ਉਹ ਜਾਣਾ ਚਾਹੁੰਦੇ ਆ, ਉਹਦੇ ਵਿੱਚੋਂ ਕਿਸੇ ਐਸੇ ਮੈਂਟਰ ਨੂੰ ਜ਼ਰੂਰ ਉਹ ਚੁਣਦੇ ਆ ਜਾਂ ਉਹਦੀ ਗਾਈਡੈਂਸ ਬਰਾਬਰ ਲੈਂਦੇ ਆ, ਤਾਂ ਕਿ ਉਹ ਆਪਣੇ ਜਿਹੜੇ ਜੀਵਨ ਵਿੱਚ ਜੋ ਵੀ ਉਹਨਾਂ ਨੇ ਆਪਣਾ ਗੋਲ ਰੱਖਿਆ ਆ ਜੀਵਨ ਦਾ, ਉਹਦੇ 'ਚ ਉਹ ਸਫਲ ਹੋਣ। ਤੇ ਇਸ ਕਰਕੇ ਅਸੀਂ ਈਟਾ ਵੱਲੋਂ ਵੀ ਇਹ ਕੋਸ਼ਿਸ਼ ਜਿਹੜੀ ਹੈ ਸ਼ੁਰੂ ਕੀਤੀ ਆ ਕਿ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਆ ਉਹ ਮੈਂਟਰਿੰਗ ਉਹਨਾਂ ਦੀ ਕੀਤੀ ਜਾਵੇ, ਉਹਨਾਂ ਨੂੰ ਮੈਂਟਰਸ਼ਿਪ ਮਿਲੇ, ਉਹਨਾਂ ਨੂੰ ਪ੍ਰੋਪਰ ਗਾਈਡੈਂਸ ਮਿਲੇ ਔਰ 8ਵੀਂ ਤੋਂ ਬਾਅਦ ਉਹਨਾਂ ਨੂੰ ਪ੍ਰੋਪਰ ਗਾਈਡ ਕੀਤਾ ਜਾਵੇ ਵੀ ਤੁਸੀਂ ਕੀ ਬਣਨਾ ਆ। ਜੇ ਉਹਨਾਂ ਨੂੰ ਨਹੀਂ ਹਲੇ ਉਹਨਾਂ ਨੇ ਇਸ ਬਾਰੇ ਸੋਚਿਆ ਤਾਂ ਉਹਨਾਂ ਦੀ ਹੈਲਪ ਕਰਨੀ ਕਿ ਤੁਸੀਂ ਕੀ ਬਣ ਸਕਦੇ ਆ। ਅੱਜ ਦੇ ਯੁੱਗ ਦੇ ਟਾਈਮ ਦੇ ਹਿਸਾਬ ਨਾਲ ਕੀ ਕੀ ਓਪਰਚੁਨਿਟੀ ਹੈ, ਮੌਕੇ ਆ, ਔਰ ਫਿਰ ਉਹਨਾਂ ਦੀ ਪੜ੍ਹਾਈ ਨੂੰ ਦੇਖਦੇ ਹੋਏ ਕਿੱਧਰ ਉਹਨਾਂ ਦਾ ਇੰਟਰਸਟ ਆ ਤੇ ਉਸ ਤਰੀਕੇ ਨਾਲ ਉਹਨਾਂ ਨੂੰ ਪ੍ਰੋਪਰ ਗਾਈਡੈਂਸ ਦੇਣੀ। ਤੇ ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ, ਪ੍ਰੋਗਰਾਮ ਅਸੀਂ ਇੱਕ ਦੋ ਕੀਤੇ ਵੀ ਹੈਗੇ ਆ, ਹੋਰ ਵੀ ਅੱਗੇ ਫੰਕਸ਼ਨਸ ਦੀ ਕੁਝ ਤਿਆਰੀ ਕਰਾਂਗੇ ਔਰ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਮੈਂਟਰਸ਼ਿਪ ਆ, ਗਾਈਡੈਂਸ ਆ, ਉਹ ਮਿਲ ਸਕੇ। ਔਰ ਅਸੀਂ ਸੋਸ਼ਲ ਮੀਡੀਆ ਰਾਹੀਂ ਵੀ ਹੁਣ ਜਿੱਦਾਂ ਕਿ ਯੂਟਿਊਬ ਚੈਨਲ ਸ਼ੁਰੂ ਕੀਤਾ ਆ, ਮੈਂ ਹੁਣ ਥੋੜ੍ਹਾ ਜਿਹਾ ਫੇਸਬੁੱਕ ਦੇ ਉੱਪਰ ਥੋੜ੍ਹੇ ਲਿਖਣੇ ਵੀ, ਰਾਈਟ ਅਪ ਵੀ, ਪੋਸਟ ਵੀ ਪਾਉਣੇ ਸ਼ੁਰੂ ਕੀਤੇ ਆ। ਇਹਦੇ ਤੋਂ ਇਲਾਵਾ ਅਸੀਂ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਸੋਸ਼ਲ ਮੀਡੀਆ, ਇੰਟਰਨੈਟ ਰਾਹੀਂ ਵੀ ਇਦਾਂ ਦਾ ਬਹੁਤ ਸਾਰਾ ਮੈਸੇਜ ਜਿਹੜਾ ਆ, ਉਹ ਸਾਡੇ ਜਿਹੜੇ ਸਟੂਡੈਂਟਸ ਆ, ਸਾਡੇ ਉਹਨਾਂ ਦੇ ਪੇਰੈਂਟਸ ਆ, ਉਹਨਾਂ ਤੱਕ ਪਹੁੰਚ ਸਕੇ। ਤੇ ਤੁਹਾਨੂੰ ਇਹ ਬੇਨਤੀ ਆ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਸਾਡਾ ਜਿਹੜਾ ਈਟਾ ਦਾ ਯੂਟਿਊਬ ਚੈਨਲ ਆ, ਉਹਨੂੰ ਤੁਸੀਂ ਸਬਸਕ੍ਰਾਈਬ ਕਰਿਓ। ਈਟਾ ਦਾ ਅਸੀਂ ਫੇਸਬੁੱਕ ਪੇਜ ਵੀ ਚਲਾਇਆ ਹੈਗਾ, ਉਹਨੂੰ ਤੁਸੀਂ ਪਲੀਜ਼ ਲਾਈਕ ਕਰਿਓ। ਹੋਰ ਵੀ ਇੰਸਟਾਗ੍ਰਾਮ ਵਗੈਰਾ ਤੇ ਅਸੀਂ ਅੱਗੇ ਹੋਰ ਵੀ ਸ਼ੁਰੂਆਤ ਉਹਦੀ ਕਰਾਂਗੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਮੈਸੇਜ ਪਹੁੰਚ ਸਕੇ ਔਰ ਸਾਡੇ ਜਿਹੜੇ ਬੱਚੇ ਆ, ਜ਼ਿਆਦਾ ਤੋਂ ਜ਼ਿਆਦਾ ਉਹ ਐਜੂਕੇਟ ਹੋਣ ਔਰ ਲਾਈਫ ਦੇ ਵਿੱਚ ਕਾਮਯਾਬ ਹੋਣ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.